ਹਰਗੁਣ, ਓ ਲੱਡੂ,
ਕੌਣ ਹੈ ਵਾਂਗੂ?
ਤੈਨੂੰ ਦੁੱਧ ਨਹੀਂ ਦਿੰਦੇ ਪੁੱਤ ਮਾਰਾਂ ਵਾਲੇ।
ਅੱਛਾ, ਵਾਲਾ ਵਾਲੇ ਦੇਖ ਲੈ।
ਦੁੱਧ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਹ ਨਹੀਂ ਜੀ, ਮੈਂ ਕਿਹਾ ਉਂਗਲੀ ਮੂੰਹ ਚ ਪਾਈ ਵੀ ਹੈ। ਓ ਲੱਡੂ।
ਪੜਦੇ ਸਾਰ ਨਿਸ਼ਾਨਾ।
ਅਗਲਾ ਅਗਲੀ ਦਾ ਬਾਪ ਦੋਜੀ ਆ, ਤਾਂ ਫਿਰ ਦੁੱਧ ਦੀ ਘਾਟ ਫੀਲ ਹੁੰਦੀ ਹੋਣੀ ਆ।
ਫੇਰ ਆਉਂਦਾ ਨਹੀਂ, ਮਾਲਾ ਵਾਲੇ ਪੁੱਤ ਦੁੱਧ ਨਹੀਂ ਦਿੰਦੇ, ਬਾਪ ਤੇਰਾ ਸਵੇਰੇ ਸਾਂਝ ਸਵੇਰੇ ਪੰਜ ਪੰਜ ਕਿਲੋ ਦੇ ਕੇ ਜਾਂਦਾ।
ਅੱਜ ਇਹ ਗੱਲ ਦੇਖ ਲੈ ਕਿਹੇ ਜੀ ਮਾਰੀ ਅੱਜ ਆਉਂਦੀ ਸਾਰੇ।
ਕਹਿੰਦਾ ਤੇਰਾ ਮਾਲਾ ਵਾਲੇ ਦੁੱਧ ਨਹੀਂ ਦਿੰਦੇ।
ਕੀ ਹੋ ਗਿਆ? ਹਾਂ ਜੀ, ਇਹ ਨਾ ਗੈਂ ਦਾ ਦੁੱਧ ਨਹੀਂ ਪੀਂਦੀ ਹੈ ਇਹ ਇਹ ਡੱਬੇ ਵਾਲਾ ਦੁੱਧ ਪੀਂਦੀ ਹੈ।
ਅੱਛਾ ਅੱਛਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਬੱਚੇ ਨੂੰ ਨਾ ਹਜੇ ਤਾਂ ਨਹੀਂ ਕਹਿੰਦਾ, ਪਰ ਕਿਹੜੇ ਰੇ ਸਪਰੇਹਾਂ ਖਾਂਦੀ ਆ, ਕੀ ਲੱਗਦਾ ਉਹਦੇ, ਆਪਾਂ ਨੂੰ ਕੀ ਪਤਾ।
ਹੂੰ
ਬੱਚੇ ਨੂੰ ਹਜੇ ਖਤਰਾ ਦੁੱਧ ਦਾ,
ਹੂੰ।
ਨਹੀਂ ਸੰਦੀਪ, ਥੋੜੀ ਜਿਹੀ ਗੱਲ ਤੂੰ ਗਲਤ ਲੈ ਗਈ।
ਡੱਬੇ ਵਾਲਾ ਦੁੱਧ ਪੀਂਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਪਾਸੇ ਗੱਲ ਸੀ।
ਰਵਿੰਦਰ ਟੋਟ ਕੇ ਛੱਡਦਾ ਤਾ, ਕੁੜੀ ਮੂੰਹ ਹੱਥ ਪਾਉਂਦੀ ਤੀ, ਕਹਿੰਦਾ ਤੈਨੂੰ ਮਾਲਾ ਵਾਲੇ ਦੁੱਧ ਨਹੀਂ ਦਿੰਦੇ।
ਅਹ
ਦੇਖ ਲਾ।
ਹੁਣ ਗੱਲਾਂ ਤਾਂ ਕਈ ਨਿਕਲਦੀਆਂ ਵੀ ਕੁੜੀ ਨੂੰ ਨਹੀਂ ਰੱਜ ਕੇ ਖਿਲਾਉਂਦੇ ਜੇ ਸੋਚੇ, ਗੱਲਾਂ ਤਾਂ ਬਹੁਤ ਨਿਕਲਣੀਆਂ ਫਿਰ।
ਹਾਂ, ਸਾ- ਸਾਡੀ ਕੁੜੀ ਨਾਨ ਮੰਗਦੀ ਸੀ, ਦਿੱਤੇ ਨੀ ਤੁਸੀਂ।
ਕੋਈ
ਭੁੱਖੀ ਰੱਖਦੇ ਤੇ ਸਾਡੀ ਕੁੜੀ ਨੂੰ।
ਦਿੱਤੇ ਹੀ ਨਹੀਂ ਤੇਰੇ ਲਾਸਟ ਤੱਕ ਦਾਲ
ਨਾ, ਲਾਸਟ ਵਿੱਚ ਆ ਕੇ ਮੈਂ ਇੱਕ ਇੱਕ ਡੇਢ ਮਹੀਨਾ ਜ਼ਰੂਰ ਰੋਕੀ ਹੈ ਜੀ।
ਨਹੀਂ, ਇੱਕ ਗੱਲ ਆ, ਫਿਰ ਨਿਆਣਾ ਲਾਲਾਂ ਵੀ ਸਿੱਟਦਾ।
ਆ ਲੱਗ ਗਈ ਪੁੱਤ, ਗੇਰ ਕੇ ਦਿਖਾਉਣੀ ਆ, ਬਾਪ ਝੂਠਾ ਗਲਤ ਸਾਬਤ ਕੀਤਾ।
ਦੱਸ, ਉਹ ਪਤਾ ਕਿਆ ਗੱਲ ਆ ਜੀ, ਖਾ ਤਾਂ ਖਾ ਤਾਂ ਲਵੇ ਜੀ, ਪਰ ਡਾਕਟਰ ਸਾਹਿਬ ਨੇ ਮਨਾ ਕਰਿਆ ਤਾਂ ਉਹ ਕਹਿੰਦੇ
ਤੂੜੀ ਕੁੜੀ ਦੇ ਉਹ ਪੱਕ ਗਈ।
ਹੂੰ
ਬਾਹਰ ਦਾ ਬੰਦ।
ਠੀਕ ਆ, ਜਿਹੜੀ ਆ ਕੁੜੀ ਦੇ ਤੂੜੀ ਪੁੱਕ, ਕੁੜੀ ਨੂੰ ਮੈਨੂੰ ਲੱਗਦਾ ਸਾਰਾ ਦਿਨ ਖਜਾ ਕੇ ਰੱਖਦੇ ਤੇ ਸਾਡੀ ਨੂੰ ਇਹ
ਉਹ ਬਸ ਪੁੱਤ, ਬਸ ਬਸ,
ਹਾਂ ਹਾਂ।
ਤੰਗ ਕਰਦੇ ਤੇ
ਉਹ ਬਸ ਬਸ ਬਸ।
ਹੈ ਹੀ।
ਹਾਂਜੀ।
ਹੂੰ।
ਮੈਂ ਕਿਹਾ ਜਾਸਮੀਨ ਨੂੰ ਇਹ ਪੂਰਾ ਤੰਗ ਕਰਦੇ ਤੇ ਖਿਜੀ ਰਹਿੰਦੀ ਸੀ ਸਾਰਾ ਦਿਨ, ਆਪਾਂ ਨੂੰ ਗੱਲਾਂ ਦੱਸਦੀ ਤੇ ਕੁੜੀ ਦੇ ਨੱਕ ਤੇ ਤੂੜੀ ਪੱਕ ਗਈ।
ਲਾਉਣਾ ਨਹੀਂ ਇਹ
ਨਹੀਂ, ਤੂੜੀ ਖੋਲ ਲਈ ਜੀ ਕੁੜੀ ਨੇ।
ਖੋਲ ਲਈ ਇਹਦੇ ਨਾਲ ਨਾਲ ਲੰਦੀ ਸਾਰੇ, ਖੋਲ ਲਈ ਨਾਲ ਲੰਦੀ ਸਾਰੇ।
ਇਹ ਰਾ ਇਹ ਹੌਲੀ ਹੌਲੀ ਵਿੱਕੀ ਰਾਜ ਖੁੱਲੂਗਾ।
ਹੂੰ
ਜੈਸਮੀਨ ਸਾਤੇ ਲਕੋ ਰੱਖਦੀ ਤੀ, ਕੁੜੀ ਦੱਸੇ ਕਰੂਗੀ, ਹੁਣ ਮੌਜ ਲੱਗ ਗਈ।
ਜਦ ਰੋਂਦੀ ਆ ਨਾ ਜੀ, ਫੇਰ ਫੇਰ ਪਾਉਂਦੀ ਤੂੜੀ।
ਵਿੱਕੀ, ਇੱਕ ਗੱਲ ਦੀ ਮੌਜ ਲੱਗ ਗਈ, ਇਹ ਆ
ਹੂੰ।
ਆਹ ਤਾਂ ਕੰਮ ਭਾਈ, ਆਹ ਕੰਮ ਹੈ ਔਖਾ ਬਹੁਤ।
ਕੇ ਦੱਸੇ ਕਰੂਗੀ ਨਾਨੂ।
ਹਾਂ।
ਇਹਦੀਆਂ ਲੱਤਾਂ ਲਕੋਵਾਂ, ਬਾਹਾਂ ਲਕੋਵਾਂ, ਜਦੇ ਤਾਰ ਲੈਂਦੀ।
ਬਾਹਾਂ ਨਹੀਂ ਲੁਕਾਉਣੀਆਂ, ਲੱਤਾਂ ਹੀ ਲੁਕਾਉਣੀਆਂ ਬਸ ਇਹਦੀਆਂ।
ਬਈ ਤਾਂ ਭੇਜਣੀ ਹੈ ਇਹ। ਸੰਦੀਪ, ਇਹਨੂੰ ਰਵਿੰਦਰ ਨੂੰ ਐਂ ਕਹਿੰਦੇ ਵੀ ਤਾਂ ਭੇਜਣੀ ਹੈ ਜਦ ਤੱਕ ਪੂਰਾ ਸਿੱਖ ਲੂੰਗਾ, ਰੋਜ਼ ਆ ਕੇ ਪ੍ਰੈਕਟਿਸ ਕਰਨੀ ਆ ਆਪਣੀ।
ਹਾਂਜੀ।
ਨਹੀਂ, ਮੈਨੂੰ ਤਾਂ ਕਹੀ ਜਾਂਦੇ ਆ ਵੀ ਤੂੰ ਇਹਨੂੰ ਫੜਨਾ ਸਿੱਖ, ਇਹਨੂੰ ਐ ਸਰਦਾਰ ਜੀ ਨੂੰ ਵੀ ਮਾੜਾ ਮੋਟਾ ਆਉਣਾ ਚਾਹੀਦਾ।
ਬਾ ਇੰਨਾ ਜਿੰਨਾ ਮਾਂ ਦੀ ਜ਼ਿੰਮੇਵਾਰੀ ਹੁੰਦੀ ਆ ਸਭ ਤੋਂ ਜ਼ਿਆਦਾ, ਇੰਨੀ ਬਾਪ ਦੀ ਨਹੀਂ ਹੁੰਦੀ।
ਹਾਂ, ਮੈਂ ਤਾਂ ਹੀ ਕਿਹਾ ਹੈ। ਬਾਪ ਦੀ ਹੁੰਦੀ ਆ।
ਹਾਂ, ਹੁੰਦੀ ਆ ਬਾਪ ਦੀ, ਮੈਂ ਵੀ ਉਹੀ ਕਹਿੰਦੀ ਆ।
ਘੱਟ ਹੁੰਦੀ ਆ, ਬਾਪ
ਓ ਲੱਡੂ,
ਬਾਪ ਦੀ ਘੱਟ ਨਹੀਂ ਹੁੰਦੀ, ਬਾਪ ਦੀ
ਨੇ ਬਾ
ਹੁੰਦੀ ਆ।
ਬਰਾਬਰ ਹੁੰਦੀ ਆ।
ਹਾਂ ਇਹ ਕਹਿਣਾ ਵੀ ਚੱਲ ਚੱਲਦੇ ਜਸਮੀਨ, ਮੈਂ ਸਾਂਭ ਲਊਂਗਾ ਉੱਥੇ।
ਇਹ ਵੀ ਪੰਗਾ, ਇਹ ਵੀ ਪੰਗਾ ਰਵਿੰਦਰ।
ਚੁੱਪੇ ਰਹਿ ਦੇਣਾ ਤਾਂ ਮਾਂ ਦੀ ਜ਼ਿਆਦਾ ਜ਼ਿੰਮੇਵਾਰੀ ਹੁੰਦੀ ਹੈ ਨਿਆਣੇ ਨੂੰ ਸਾਂਭਣ ਦੀ।
ਕੁੜੀ ਕੁੜੀ ਬਾਪ ਦੀ ਲਾਡਲੀ।
ਓਹੋ, ਚੀਜ਼ਾਂ ਚੂਜ਼ਾਂ ਲੈਣ ਨੂੰ ਤਾਂ ਫਿਰ ਬਾਪ ਹੀ ਚਾਹੀਦਾ ਹੈ।
ਲਾਡਲੀ ਤਾਂ ਫੇਰ ਹੈਗੀ।
ਪੈਸੇ ਖਰਚਾਉਣ ਨੂੰ ਤਾਂ ਪਾਪਾ ਹੀ ਚਾਹੀਦਾ ਨਾਲ।
ਦੇਖੀ ਲੈ, ਗੱਲਾਂ ਸੁਣਦੀ ਆ,
ਓ ਲੱਡੂ, ਓ ਲੱਡੂ, ਹਰਗੁਣ।
ਗੱਲਾਂ ਸੁਣਦੀ ਆ। ਕਾਹਦੇ ਪੇ ਅਗੁਨ ਕਾ ਹੋਇਆ, ਕਾ ਹੋਇਆ ਮੇਰੀ ਚੂਹੀ ਨੂੰ? ਹਾਂ ਅਗੁਨ ਓਏ, ਆ ਦੇਖੀ ਐਨ ਘੁਮਾਉਂਦੀ ਮੇਰੀ ਬਾਤ ਸੁਣ ਕੇ।
ਅੱਖਾਂ ਅੱਖਾਂ ਦੇਖ ਲਓ ਘਮਾਉਂਦੀ।
ਸੁਣਦੀ ਆ। ਓਏ ਪੂਪੂ, ਕਾ ਕਹਿੰਦਾ?
ਹਰਗੁਣ, ਹਾਂ, ਇੰਨਾ ਬਾਤ ਦੇ ਤੈਨੂੰ ਇੰਨਾ।
ਹਾਂ ਹਾਂ ਹਾਂ।
ਹੋਰ ਦੱਸੋ, ਪਾਪਾ ਦੇ ਸਾਹਮਣੇ ਵੀ ਮਾਰਦੇ ਤੇ।
ਹਾਂ।
ਨਾਨਕੇ ਕਟਾਈ ਕਰਦੇ ਤੇ ਪੂਰੀ।
ਨਹੀਂ ਨਹੀਂ, ਐ ਕਰਦੇ ਨੇ ਵੀ ਜ਼ੁਲਮ ਕਰੇ ਹੋਏ ਹੁੰਦੇ ਅਸੀਂ।
ਮੰਮੀ ਫੜਿਓ ਮੜਾ ਜਿਆਦਾ ਕੰਮ ਔਖਾ।
ਮੈਂ ਫੜਦੀ ਆ।
ਸਿੱਖ ਲੈ ਆਪਣਾ।
ਆ ਔਖਾ ਉੱਥੇ ਹੋਰ ਕੁਛ।
ਮੰਮੀ ਫੜਿਓ, ਫੜਿਓ ਮੰਮੀ।
ਉਹ ਹੱਥਾਂ 'ਚ ਵੀ ਤਿਲਕੀ ਜਾਂਦੀ ਜੀ ਲੱਲੀ ਦਾ।
ਨਹੀਂ, ਆ ਵਿਛਾਉਣੀ ਵਿਛਾਈ ਇਹਦੇ ਪਰ ਪਾ ਕੇ ਖਿਲਾ ਲਾ।
ਥੱਲੇ ਟਿਕਣਾ ਨਹੀਂ ਹੈ ਜੀ, ਟਿਕਦਾ
ਅਸੀਂ ਤਾਂ ਹੀ ਜੈਸਮੀਨ ਨੂੰ ਕਹੀ ਜਾਂਦੇ ਵੀ ਰਹਿਣ ਦੇ ਤੂੰ ਉੱਥੇ ਜਾਣ ਨੂੰ,
ਕਾਹਦੇ।
ਹਾਂ
ਇਹਨੇ ਟਿਕਣਾ ਨਹੀਂ ਹੈਗਾ, ਫਿਰ ਪੰਗਾ ਹੋ ਜਾਣਾ ਖੜਾ ਨਾ ਨਾ ਸਾਨੂੰ ਟੇਕ ਆਉਣੀ ਆ ਫਿਰ ਇੱਕ।
ਓਏ
ਇਹਦੀ ਦਾਦੀ ਬਥੇਰੀ ਟ੍ਰੇਨਡ ਆ ਜੀ।
ਹਾਂ।
ਅੱਛਾ, ਦਾਦੀ ਕਿੱਧਰ ਕਿੱਧਰ ਵੰਡਣੀ ਆ?
ਹਾਂ, ਦੱਸ।
ਮੈਂ ਤਾਂ ਨਾ ਐ ਕਰਨਾ ਹੁਣ, ਪਤਾ ਸੁਣਦੇ ਨਹੀਂ ਜੀ।
ਹਾਂਜੀ।
ਆਪਾਂ ਨੇ ਬਣਾਉਣਾ ਅੰਮ੍ਰਿਤਸਰ ਦਾ ਟੂਰ।
ਲਿਆਓ।
ਹੂੰ।
ਇਹਨਾਂ ਨੂੰ ਜਾਣਦੇ ਦਾਦੀ ਨੂੰ ਆਪਾਂ ਭੈਣ
ਬਹੁਤ ਹਰਗੁਣ,
ਉਹ ਮੇਰੀ ਸ਼ਰਟ
ਜੀ ਨਾਲ ਪਲਾਨ ਕਰ ਲੈਣਾ, ਅੰਮ੍ਰਿਤਸਰ ਨੂੰ ਨਾਲ ਲੈ ਜਾਣੀ।
ਬਹੁਤ
ਹਾਂ, ਛੱਡੋ ਤਿੰਨੇ ਨਿਆਣੇ ਕੋਲੇ, ਪਤਾ ਲੱਗੇ ਇਹਨਾਂ ਨੂੰ।
ਹਾਂ, ਪਏ ਨਿਆਣੇ ਸਾਡੇ ਆ ਦੋਤੀਆਂ ਪਿੱਛੇ ਦੋਤੇ ਪਿੱਛੇ ਪਿੱਛੇ ਰੋਲੀ ਜਾਣਾ।
ਇਹਨਾਂ ਨੂੰ ਪਤਾ ਲੱਗੂਗਾ।
ਹਾਂ, ਤੇਰਾ ਸੂਰਜ ਪੈਂਦਾ ਪਰਦੇ ਦਾ ਅੱਧਾ ਉੱਧਰ ਅੱਧਾ ਉੱਧਰ, ਬਸ ਕੰਮ ਖਰਾਬ ਆ।
ਨਹੀਂ ਹੈਗੀ।
ਹਾਂ, ਓ ਮੇਰੇ ਪੁੱਤ,
ਖਿੱਚ ਪੈ ਗਈ ਮੇਰੇ ਬਹੁਤ। ਮੰਮੀ ਤੁਸੀਂ ਫੜ ਲਓ ਮਾੜਾ ਜਿਹਾ।
ਉਹ ਬਸ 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 ਬਸ
ਇਹ ਤਾਂ ਨਾਨੀ
ਅਸੀਂ ਤੁਹਾਨੂੰ ਤਾਂ ਦੇਖ ਲਈਏ, ਹਜੇ ਕਹਿੰਦੇ ਸਾਂਭਣੀ ਅਸੀਂ।
ਬਸ ਬਸ ਬਸ
ਹਾਂ
ਉਹ ਮੇਰੇ ਤੇ ਖਿੱਚ ਪੈਂਦੀ ਮੈਨੂੰ ਨਾ, ਉਹ ਨਾ ਕਰੋ।
ਬਸ। ਉਹ ਬਸ ਪੁੱਤ।
ਕ- ਬਾਪ ਨੂੰ ਤਾਂ ਸਿੱਖ ਲੈਣ ਦੇ।
ਸਿੱਖਣ ਦੇ ਜੈਸਮੀਨ ਰਵਿੰਦਰ ਨੂੰ ਮਾੜਾ।
ਆਕੜਦੀ ਆ ਇਹ।
ਪੂਰੀ।
ਹਾਂ, ਓਏ ਹਰਗੁਣ।
ਨਾ ਹਰਗੁਣ।
ਰਵਿੰਦਰ, ਤੂੰ ਤਾਂ ਪਿਆਰ ਨਾਲ ਚੱਕ ਲਵੇਂ।
ਉਹ ਗਿੱਲਾ ਕਰ ਲਿਆ ਜੀ, ਮੈਨੂੰ ਲੱਗਦਾ ਤਾਰ ਹੁੰਦੀ ਹੈ ਸ਼ਾਇਦ।
ਸ਼ਾਇਦ ਗਿੱਲੇ ਤੇ ਬਹੁਤ ਕਣਕ ਦੀ।
ਹਾਂ, ਉਹ ਬਸ ਪੁੱਤ ਬਸ, ਹਾਂ ਬਸ।
ਪਾਪਾ ਨਾਲ ਪਿਆਰ ਵੰਡਦੀ ਆ।
ਹਾਂ,
ਅਰੇ ਮੇਰੇ ਪੁੱਤ ਨੇ ਗਿੱਲਾ ਕਰ ਲਿਆ।
ਗਿੱਲਾ ਕਰ ਲਿਆ।
ਕੋਈ ਨਾ, ਮੈਂ ਬਦਲ ਦੇਣਾ ਹੁਣ ਆਪਾਂ।
ਮੈਂ ਤਾਂ ਬਸ ਸਰਦਾਰ ਕਰੋ, ਮੈਂ ਤਾਂ ਮੈਂ ਫੜਾ
ਇਹਦੇ ਪੋਤੜੇ ਲਾਉਣੇ ਸ਼ੁਰੂ ਕਰੋ, ਲਾਉਣ ਲੱਗ।
ਉਹੀ ਲਾਉਂਦੇ ਆ ਜੀ, ਤਾਂ ਹੀ ਗਿੱਲਾ ਹੋ ਗਿਆ, ਪਤਾ ਲੱਗ ਗਿਆ।
ਹਾਂ ਹਾਂ ਹਾਂ, ਇਹ ਵੀ ਗੱਲ ਹੈਗੀ ਆ।
ਡੈਪਰ 'ਚ ਤਾਂ ਗਿੱਲੇ ਦਾ ਪਤਾ ਹੀ ਨਹੀਂ ਲੱਗਦਾ।
ਬਸ ਹਰਗੁਣ ਕਰਕੇ ਨਾਨਾ ਨਾਨੀ ਲੜੀ ਜਾਂਦੇ ਦੋਹੇ ਜਾਣੇ, ਦੋਹੇ ਨਾਨੇ ਨਾਨੀ।
ਉਹ ਮੈਂ ਕਹਿੰਦਾ ਇਹਨਾਂ ਨੂੰ ਵੀ ਸਮਝ ਜੋ ਸਮਝ ਜੋ, ਸਮਝਦੀਆਂ ਨਹੀਂ ਇਹ ਬਸ ਇਹਨਾਂ ਨੂੰ।
ਨਹੀਂ ਸਮਝਦੇ ਹਾਂ ਅਸੀਂ।
ਹੂੰ।
ਕੋਈ ਨਾ,
ਹਾਂ।
ਇੰਨੇ
ਠੀਕ ਹੋ ਗਈ ਨਾ ਮੈਂ ਬਸ, ਫਿਰ ਕਿਸੇ ਨੂੰ ਨਹੀਂ ਕੁਝ ਵੀ ਕਹਿਣਾ, ਸਮਝ ਲੈਣਾ ਮੈਂ ਕਹਣਾ।
ਬੱਲੇ ਬੱਲੇ, ਫੇਰ ਤਾਂ ਮੈਂ ਐਂ ਕਰਿਆ ਕਰਨਾ
ਨਿਆਣਿਆਂ
ਹਾਂ।
ਜੀ, ਆਪਣਾ ਚੋਰੀ ਚੋਰੀ ਜਾ ਕਰਨਾ ਫੂਲ,
ਹੂੰ
ਹੂੰ
ਚੋਰੀ ਚੋਰੀ ਜਾ ਕੇ ਉੱਥੇ ਮਾਰਿਆ ਕਰਨਾ ਛਾਪਾ
ਵੀ ਵੀ
ਹੂੰ
ਵੀ ਇਹ ਕੀ ਕਰਦੇ ਆ।
ਵੀ ਕਿਹੜੇ ਨੇ ਸਾਂਭੀ ਵੀ ਹਰ ਗੁਣ ਹੈ ਜੀ।
ਹਾਂ, ਜੇ ਸੰਭਾਲੀ ਹੋਈ ਮੰਮੀ ਨੂੰ
ਹਾਂ ਠੀਕ ਆ।
ਹਾਂਜੀ।
ਜਿਹੜੇ ਫੜ ਲਿਆ ਕਰਨੇ ਵੀ ਇਹਦੇ ਨਾਲ ਚੰਗਾ ਤਾਂ ਮੇਰੇ ਕੋਲੇ ਛੱਡਿਆ ਹੋਵੇ।
ਲੈ ਬਈ ਮਾਤਾ ਨੀ, ਲੈ ਮੈਂ ਮੰਮੀ ਮੰਮੀ ਨੂੰ ਹੁਣ ਆਏ ਕਹੇ ਕਰਾਂ, ਮੰਮੀ ਤਾਂ ਨਹੀਂ ਫੜਨੀ।
ਨਾ, ਜਦ ਚੁੱਪ ਰਿਹਾ ਕਰੂਗੀ, ਮੰਮੀ ਫੜਿਆ ਕਰੂਗੀ।
ਆਹੋ।
ਰੋਣ ਲੱਗੇ ਆਪ ਸਾਂਭਿਆ ਕਰੋ, ਸਾਰਾ ਦਿਨ ਉਹੀ ਸਾਂਭੂਗੀ ਕਿਤੇ।
ਉਹ ਲੈ ਦੇਖੀ, ਤੁਸੀਂ ਤਾਂ ਹੀ ਕਹੀ ਜਾਂਦੇ, ਦਾਦੀ ਅਗਲੇ ਦੀ ਜੋ ਮਰਜ਼ੀ ਕਰ ਸਕਦੀ ਆ ਉਹ।
ਕਰ ਸਕਦੇ।
ਹੂੰ
ਦਾਦੀ ਹੈ।
ਇਹ ਤਾਂ ਸਾਰੀ ਜ਼ਿੰਮੇਵਾਰੀ ਉਹਦੇ ਤੇ ਛੱਡ ਦਿੰਦੇ ਆ ਫਿਰ।
ਹਰ ਗੱਲ ਨੂੰ ਐਂ ਕਹੀ ਜਾਂਦੇ ਆ।
ਉਹ ਇਹ ਉਹ ਆਪਣੀ ਕੁੜਮਣੀ ਨੂੰ ਬਚਾਉਂਦੇ, ਸਮਝੋ ਤੁਸੀਂ
ਹੂੰ
ਗੱਲ ਸਮਝੋ, ਹੋਰ ਚੱਕਰ ਨਹੀਂ ਕੋਈ।
ਹਾਂਜੀ ਹਾਂ।
ਮੈਂ ਦੇਖਿਆ ਤਾਂ ਵਿਚਾਰਿਆਂ ਦਾ ਰੋਟੀ ਖਾਣ ਵੀ ਨਹੀਂ ਦਿੰਦੇ ਆ, ਮਨਕੀਰਤ ਜਦੇ ਗੋਦੀ ਚੜ ਜਾਂਦੀ।
ਨਹੀਂ, ਨਿਆਣੇ ਤੰਗ ਦਾ ਦੇਖੋ ਜੀ ਬਹੁਤ ਕਰਦੇ।
ਹਾਂ।
ਹੂੰ
ਇੱਕ ਸਾਡਾ ਮਨਕੀਰਤ ਤਾਂ ਇਹੋ ਜਿਹਾ ਨਾ ਮਾਸੀ ਜੀ, ਉਹਨੇ ਤਾਂ ਜੇ ਗੋਦੀ 'ਚ ਬੈਠਾ ਉਹਨੇ ਕਦੇ ਐਨਕਾਂ ਨੂੰ ਹੱਥ ਸਿੱਧਾ
ਹਾਂ।
ਹੂੰ ਹਾਂ
ਜੀ, ਜੇ ਮੈਂ ਚੱਕ ਲਿਆ ਉਹਨੇ ਹੋਰ ਕੁਛ ਨਹੀਂ ਜੀ, ਵਾ ਬਾਈਥੇ ਦੇ ਜਾਂ ਆਹ ਵਾਲ ਪੱਟਣੇ ਜਾਂ ਆਹ ਫੜ ਲੈਣਾ, ਅਰ ਚੁੰਡੀ ਇਹੋ ਜਿਹੀ ਵੜਦਾ ਨਾ ਮੰਮੀ, ਉਹ ਗ੍ਰਿਪ ਬਹੁਤ ਤਕੜਾ ਉਹਦਾ।
ਹਾਂ ਹਾਂ।
ਛੱਡਦਾ ਨਹੀਂ ਹੈ ਜੀ। ਪਾਪਾ ਜੀ ਨੂੰ ਤੰਗ ਕਰੀ ਰੱਖਦਾ, ਬਾਲਾਂ ਨੂੰ ਇਹ ਪਈ ਜਾਂਦਾ।
ਚਲੋ ਕੋਈ
ਹਾਂ, ਕੱਕਦਾ ਨਹੀਂ ਕਾਕੇ ਨੂੰ ਕੋਈ, ਹਾਂ, ਕਾਕੇ ਨੂੰ ਚੱਕਦਾ ਨਹੀਂ ਕੋਈ ਨਾ।
ਉਹੀ ਤਾਂ ਗੱਲ ਹੈ। ਮੈਂ ਤਾਂ ਪਜਾਮੀ ਪਾਉਣੀ ਆ।
ਮਹਾਰਾਜ ਨੇ ਆਪੇ ਪਾੜ ਦੇਣੇ, ਕੋਈ ਨਹੀਂ ਪਾੜਨੇ ਵਾਲਾ।
ਇਹਨੇ ਨਹੀਂ ਕੁਝ ਵੀ ਕਰਨਾ ਰਵਿੰਦਰ, ਤੂੰ ਦੇਖ ਲਈ ਬਈ ਐਕੜਾ ਸ਼ਰਾਰਤ ਤੰਗ ਕੁੜੀਆਂ ਤਾਂ ਹੁੰਦੀਆਂ ਹੀ ਤੰਗ ਆ।
ਕੁੜੀਆਂ ਕਰਦੀਆਂ ਨੇ।
ਨੂਰ ਨੇ ਨਹੀਂ ਕਰਿਆ ਭੈਣ ਜੀ ਕਹਿੰਦੀ ਇੰਨਾ।
ਆਏ ਹਾਏ
ਹਾਂਜੀ ਹਾਂ,
ਆਏ ਕਾਕੇ ਕਾਤੇ ਲੋਬਤ ਹੈ ਲੋਹਾਂ ਪਾਤੀਆਂ।
ਨਾ ਜੇ ਅਸੀਂ ਸੌਣ ਲੱਗੀ ਪਾਠ ਕਰਤਾ, ਚੱਲ ਸਵੇਰੇ ਉਹ ਆਪੇ ਨਿਆਣਾ ਸ਼ਾਂਤ।
ਹਾਂ,
ਹਾਂਜੀ ਹਾਂ, ਇਹ ਤਾਂ ਹੈ।
ਪਾਠ ਜ਼ਰੂਰੀ ਆ।
ਹੂੰ।
ਹਾਂ, ਆਪੇ ਪਰਮਾਤਮਾ ਸਾਥ ਦਊ।
ਹਾਂ ਮੇਰਾ ਪੁੱਤ, ਹਾਂ ਮੇਰਾ ਬੱਚਾ, ਹਾਂ ਹਾਂ ਹਾਂ। ਕਾ ਤੇ ਕਾ ਤੇ ਕਾ ਤੇ ਕਿਹਨੇ ਕਿਹਨੇ ਮਾਰੀ?
ਮਾਸੀ ਜੀ ਦਾ, ਮਾਸੀ ਜੀ ਦਾ ਹੁਣ ਪੂਰੀ ਟ੍ਰੇਨਿੰਗ ਆ ਮਾਸੀ ਜੀ ਕੋਲ ਦਾ।
ਹਾਂ
ਮਾਸੀ ਜੀ ਤਾਂ ਜਦੇ ਐਂ ਚੱਕ ਲੈਂਦੇ, ਮੇਰੇ ਵਰਗਾ ਅੱਧਾ ਘੰਟਾ ਪਹਿਲਾਂ ਥੱਲੇ ਬਾਹਾਂ ਜਿਹੀਆਂ ਫਸਾਈ ਜਾਂਦਾ, ਫੇਰ ਚੱਕ।
ਆਪਾਂ ਹੁਣ ਡਰਦੇ ਵੀ ਕਿਤੇ ਕੋਈ ਹੱਡ ਗੋਡਾ ਨਾ ਮੁੜ ਜਾਵੇ ਦਾ।
ਹਾਂਜੀ ਹਾਂ, ਹੋਰ
ਹਾਂ,
ਹਾਂ
ਆ ਮਾਸੀ ਜੀ ਨੇ ਤਾਂ ਇੱਕ ਮਿੰਟ ਲਾਇਆ ਐਂ ਕਰਕੇ, ਜਦੇ ਐਂ ਚੱਕ ਲਈ ਜੀ ਇੱਕ ਮਿੰਟ ਜੀ।
ਇਹ ਕੂਤਰਾ ਜਿਹਾ ਆ। ਆਹੋ, ਇਹਦੇ ਨਾਲ ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਓ। ਰਾਤ ਨੂੰ ਅਸੀਂ ਗੱਲਾਂ ਕਰਦੇ ਆ, ਸਾਰਿਆਂ ਦੀ ਸ਼ਿਕਾਇਤਾਂ ਲਾਉਂਦੇ ਆ। ਹਾਂ, ਮੈਨੂੰ ਫੋਨ ਕਰ ਲਿਆ ਕਰੀ ਜਦੋਂ ਤੂੰ ਫਿਰ ਵੀ ਇਹ ਮੈਨੂੰ ਮਾਰਦੇ ਆ ਸਾਰੇ, ਜਦੇ ਲੈ ਆਇਆ ਕਰਨੀ ਆ ਮੈਂ।
ਹਾਂ।
ਵੀ ਨਾਨੀ ਮੈਨੂੰ ਲੈ ਜਾ।
ਹਾਂ ਹੈਨਾ, ਜਦੇ ਲੈ ਜਾਇਆ ਕਰਨੀ ਆ ਮੈਂ ਗੁੱਗੂ ਜੀ ਆਪਣੀ।
ਮੈਂ ਮਾਸੀ ਨੂੰ ਕਿਹਾ, ਮੈਂ ਕਿਹਾ ਟੈਨਸ਼ਨ ਨਾ ਲੈ, ਤੈਨੂੰ ਇੱਕ ਦਿਨ ਵੀ ਟੈਨਸ਼ਨ ਫਰੀ ਨਹੀਂ ਰਹਿਣ ਦੇਣਾ ਸੀ।
ਫਿਰ ਇਹਦੇ ਨਾਲ ਚੰਗਾ ਤਾਂ ਮੇਰੇ ਕੋਲੇ ਛੱਡ ਜਾਓ
ਮਾਸੀ ਐ ਹੁੰਦਾ, ਮਾਸੀ ਐ ਹੁੰਦਾ।
ਹੂੰ।
ਤੁਸੀਂ ਵੀ ਆਪਣਾ ਟੈਨਸ਼ਨ ਫਰੀ ਰਹੋ, ਮੈਂ ਵੀ ਫੋਨ ਤਾਂ ਨਹੀਂ ਕਰੀ ਜਾਉਂਗੇ।
ਸਹੀ ਗੱਲ ਹੈ।
ਮੇਰੇ ਕੋਲੇ ਛੱਡ ਜਾਓ। ਆਹੋ, ਦੰਦਾ ਦੰਦਾ ਜੀ ਆਪਣੇ ਕੋਲੇ ਲੱਗ ਲੈਣੀਆਂ ਏ।
ਆਉਣਾ ਹੀ ਉਰੇ ਦੇਖ ਲਈ ਤੂੰ, ਠੰਡਾ ਠੰਡਾ ਨਾ ਇੱਥੇ ਹੀ ਰਹਿਣਾ।
ਹੂੰ, ਸਹੀ ਗੱਲ।
ਠੰਡਾ ਠੰਡਾ ਇੱਥੇ ਟਪਾ ਦੇਣੀ ਇਹਦੀ ਸੀ। ਠੰਡ ਠੰਡ।
ਉਰੇ ਜ਼ਿਆਦਾ ਠੰਡ ਲੱਗਦੀ ਆ ਨਾਲੇ।
ਇਹ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਪਹਿਲਾਂ। ਤੁਸੀਂ ਕਹੇ ਤਾਂ ਚੱਲ ਆਪਾਂ ਤਾਂ ਮੋਹ ਦੇ ਪਿਆਰ ਨਾਲ ਕਹਿੰਦੇ ਆ ਨਾ ਬਈ, ਜਿੱਕਣਾ ਕਹਦੀ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ।
ਹੂੰ
ਉਧਰ ਰਵਿੰਦਰ ਗਾਲਾਂ ਕੱਢਦਾ ਹੋਣਾ ਦਿਲ 'ਚ, ਇਹਨਾਂ ਨੂੰ ਜ਼ਿਆਦਾ ਪਤਾ ਨਿਆਣੇ
ਲੈ ਦੱਸ।
ਕਾਹਤੇ ਨਹੀਂ, ਜੇ ਜਿੰਨੀ ਦਾਦਕਿਆਂ ਦੀ ਆ ਵੱਧ ਕੇ ਨਾਨਕਿਆਂ ਦੀ ਵੀ ਇਹ।
ਪਾਲਣੇ ਦਾ, ਇਹਨਾਂ ਨੂੰ ਜ਼ਿਆਦਾ ਪਤਾ।
ਹੂੰ।
ਮੈਂ ਕਾਹਨੂੰ ਗਾਲਾਂ ਕੱਢਣੀਆਂ?
ਮੈਨੂੰ ਪਤਾ ਰਵਿੰਦਰ ਪੱਕਾ
ਉੱਥੇ ਤਾਂ ਹੈਗੇ ਆ ਦੋ
ਉਹ ਨਹੀਂ
ਮੇਰੇ ਤੇ ਗਾਲਾਂ
ਨਿਆਣੇ
ਨਹੀਂ ਜੀ।
ਕੱਢਦਾ।
ਇੰਨੇ ਰੌਲਾ ਪਾਉਣੇ ਵਾਲੇ। ਰੀਤ ਵੀ ਆਪਣੀ ਬੜੀ ਹੋ ਗਈ, ਆਪਣੇ ਕੋ ਕਿਹੜਾ ਨਿਆਣਾ ਖੇਡਣੇ ਵਾਲਾ।
ਅਸੀਂ ਤਾਂ ਹੈ ਤਾਂ ਪੁੱਤ ਇਹ ਤੁਹਾਡੀ ਓ ਤੁਹਾਡੀ ਓ ਰਹਿਣਾ।
ਉਹ ਨਹੀਂ।
ਸਾਨੂੰ ਆਏ ਆ ਵੀ ਚੱਲ ਦੂਏ ਨਿਆਣੇ ਵੀ ਆ, ਵੀ
ਨਹੀਂ।
ਵੀ ਠੰਡ ਤੇ ਹੁਣ ਗੌਰ ਰੱਖਣੀ ਪੈਣੀ ਐਤਕੀ,
ਇਹ ਥੋੜੀ ਜਿਹੀ ਹੋਰ ਵੀ।
ਹਾਂਜੀ ਹਾਂ,
ਹਾਂ
ਠੰਡ ਵੀ ਵੱਧ ਪੈਣੀ ਆ।
ਉਹ ਉਹ ਤਾਂ ਹੈ ਜੀ।
ਹੂੰ
ਪਹਿਲੀ ਠੰਡ ਨਿਆਣੇ ਨੂੰ ਲੱਗ ਗਈ ਨਾ, ਫਿਰ ਹਰ ਸਾਲ ਠੰਡ ਲੱਗਦੀ ਆ ਕਹਿ
ਨਹੀਂ ਚਲੋ। ਹਾਂ।
ਹਾਂ, ਕਿਤੇ ਦਿਲ ਚ ਗਾਲਾਂ ਕੱਢੀ ਜਾਵੇਂ ਬੈਠਾ, ਕਿਆ ਕਰਦੇ
ਜੀ। ਹਾਂਜੀ,
ਉਹ ਨਹੀਂ ਨਹੀਂ ਜੀ, ਲੈ ਹੱਦ ਹੋ ਗਈ
ਆ।
ਹੂੰ
ਤੁਹਾਡੀ, ਇਹੋ ਜੀ ਕੋਈ ਗੱਲ ਨਹੀਂ।
ਫੇਰ ਆ ਜਣੀਆਂ ਗਰਮੀਆਂ, ਕਹਿ ਦੇਣਾ ਜੀ ਪਹਿਲੀ ਗਰਮੀ ਨਾ ਲਾ ਦਿਓ।
ਨਹੀਂ।
ਹੂੰ। ਬਾਬਾ ਇਹਨੇ ਪੁੱਤ ਫੂਲ ਜੋਗੀ ਰਹਿਣੀ ਨਹੀਂ ਇਹਨੇ, ਫਿਰ ਰਹਿਣੀ ਸਾਡੇ ਕੋਲ ਆ। ਇਹ ਰਹਿਣੇ ਕਹਿੰਦਾ ਨਹੀਂ ਜੀ, ਮੈਂ ਤਾਂ ਉੱਥੇ ਹੀ ਰਹਿਣਾ, ਮਾਲ ਹੀ ਰਹਿਣਾ ਮੈਂ ਤਾਂ।
ਹਾਂ
ਨਹੀਂ, ਫਿਰ ਤਾਂ ਇਹਨੇ ਸ਼ੁਭਦੀਪ ਨੂੰ ਕਹੇ ਕਰਨਾ, ਮਾਛੀ ਮੈਂ ਨਹੀਂ ਜਾਣਾ ਮਾਛੀ, ਜੇ
ਹੂੰ।
ਹਾਂ, ਸਹੀ ਗੱਲ ਹੈ ਜੀ।
ਥੋੜੀ ਜਿਹੀ ਹੋਰ ਬੜੀ ਹੋ ਜਾਣਾ।
ਜਿੱਦਾਂ ਸ਼ੁਭਰੀਤ ਦੀਦੀ ਨੂੰ ਕਹੀ ਜਾਂਦੀ ਹੈ,
ਹਾਂ ਹਾਂ,
ਹਾਂ।
ਜੇ ਕਹੋ ਦੀਦੀ ਨੂੰ ਲੈ ਕੇ ਜਾਣਾ, ਨਹੀਂ ਨਹੀਂ ਦੀਦੀ ਨੂੰ ਨਹੀਂ, ਉਹ ਕਹਿ ਦਿੰਦੀ ਕਿ ਇਹਨੂੰ ਲੈ ਜਾਓ ਕਾਕੇ ਨੂੰ, ਦੀਦੀ ਨੂੰ ਨਹੀਂ ਲੈ ਕੇ ਜਾਣਾ।
ਕਿਹਨੂੰ ਲੈ ਜਾਓ? ਕਹਿੰਦੇ ਦੀਦੀ ਨੂੰ ਨਹੀਂ ਲੈ ਜਾਣਾ।
ਨਹੀਂ।
ਦੇਖ ਲੈ ਗੱਲਾਂ ਕਰਦੀ।
ਦੀ ਦੀਦੀ ਬਹੁਤ ਹੀ ਲਾਡਲੀ ਆ ਭਾਈ ਸ਼ੁਭਰੀਤ ਦੀ।
ਹਾਂ, ਪਿਆਰ ਬਹੁਤ ਆ ਆਪਸੀ।
ਹੈਂ? ਪਿਆਰ ਬਹੁਤ ਆ। ਹਾਂ,
ਨੇ ਹਾਂ
ਨਿਆਣੇ ਪਿਆਰ ਦੀ ਭੁੱਖੇ ਹੁੰਦੇ ਆ, ਹੋਰ ਕਿਆ।
ਬਿਲਕੁਲ ਬਿਲਕੁਲ।
ਰਵਿੰਦਰ, ਨਿਆਣੇ ਪਿਆਰ ਦੇ ਭੁੱਖੇ ਆ।
ਹਾਂ, ਉਹ ਤਾਂ ਹੈਗਾ ਹੀ ਹੈ ਜੀ।
ਹੂੰ
ਆਪੇ ਆਟੋਮੈਟਿਕ ਕੋਲ ਨੂੰ ਆਉਂਦੇ ਜੇ ਆਪਾਂ ਨੇ ਮੋਹ ਮੁਹੱਬਤ ਕਰਨੀ ਆ।
ਹੂੰ
ਆ ਦੇਖੋ, ਮੈਂ ਵੀ ਇਹਨੂੰ ਪਿਆਰ ਕਰਦੀ ਹਾਂ, ਹੁਣ ਮੇਰੇ ਕੋਲ ਰਹਿਣਾ।
ਹੂੰ
ਮੈਂ ਇੱਕ ਗੱਲ ਹੋਰ ਦੱਸਾਂ, ਸੰਦੀਪ ਨੇ ਸਾਡੇ ਨੇ ਜ਼ਰੂਰ ਰੋਣਾ
ਹਾਂਜੀ।
ਹੂੰ
ਹਾਂ,
ਵੀ ਮੇਰਾ ਦਿਲ ਨਹੀਂ ਲੱਗਣਾ ਜਿੱਦਣ ਨਹੀਂ ਨਾ ਜਾਣਾ।
ਮਾਸੀ ਜੀ ਤਾਂ ਕਹਿੰਦੇ ਉਦੋਂ ਮੈਂ ਸੁਣਿਆ, ਕਹਿੰਦੇ ਫੋਨ ਪਰ ਵੀ ਵੀਡੀਓ ਕਾਲ ਪਰ ਵੀ ਹੈ ਜੀ ਅੱਖਾਂ ਢਿੱਲ ਉਹ ਕਰਿਆ ਤੇ ਟਰਮ ਜੀ ਹੈ
ਹਾਂ, ਕਹਿੰਦੀ ਮੇਰਾ ਜੀ ਨਹੀਂ ਲੱਗਦਾ ਤੇ ਦਿਲ ਨਹੀਂ ਤਾਂ
ਹੂੰ
ਜੀ ਨਹੀਂ ਤਾਂ ਲੱਗਦਾ
ਲੱਗਦਾ ਕਹਿੰਦੀ ਰਾਤ ਨੂੰ ਮੇਰਾ।
ਭੰਬਰੀ ਜੀ।
ਹਾਂ,
ਹੂੰ।
ਹਾਂ, ਅਟੈਚਮੈਂਟ ਹੋ ਜਾਂਦੀ।
ਅਟੈਚਮੈਂਟ ਹੋ ਜਾਂਦੀ ਹੈ।
ਹਾਂਜੀ ਹਾਂ, ਉਹੀ ਗੱਲ ਹੈ।
ਹੋਰ ਨਹੀਂ,
ਕੁਛ ਪੈਂਦੀ ਤਾਂ ਮੇਰੇ ਨਾਲ ਆ ਰਾਤ ਨੂੰ। ਪਹਿਲਾਂ ਅਸੀਂ ਰਾਤ ਨੂੰ ਗੱਲਾਂ ਵੀ ਕਰਦੇ ਆ, ਆਹੋ, ਘੋੜੀਆਂ ਵੀ ਗਾਉਂਦੇ ਆ ਰਾਤ ਨੂੰ ਗੋਦੀ 'ਚ ਪੈ ਕੇ।
ਭੁੱਲ ਗਈ ਸਾਰਾ ਕੁਝ, ਪਹਿਲਾਂ ਟੀ ਟੀ ਕਰਦੀ ਸੀ, ਹੁਣ ਸਿਰ ਸ਼ਾਂਤ ਆ।
ਗਿੱਲਾ ਨਹੀਂ ਨਾ ਨਿਆਣਾ ਬਰਦਾਸ਼ਤ
ਹਾਂ ਜੀ ਹਾਂ ਹਾਂ।
ਹਾਂ
ਕਰਦਾ।
ਉਹ ਕੁਛ ਨਿਆਣੇ ਨੂੰ ਵੀ ਖੁਸ਼ਬੂ ਹੋ ਜਾਂਦੀ ਆ ਜਾਂਦੀ ਨਾ ਚਾਚਾ ਜੀ।
ਹਾਂ, ਜਿਹਦੇ ਕੋਲ ਰਹਿਣਾ। ਮੈਂ ਵੀ ਤਾਂ ਤਾਂ ਹੀ ਕਹਿੰਦਾ ਤਾਂ, ਮੈਂ ਇਹਨਾਂ ਨੂੰ ਪਹਿਲਾਂ ਕਿਹਾ, ਮੈਂ ਵੀ ਇਹ ਸੰਦੀਪ ਕੋਲ ਪਈ ਰਹਿੰਦੀ ਆ, ਜਿੱਦਣ ਇਹਨੇ ਜੈਸਮੀਨ ਕੋਲ ਪੈਣਾ ਸ਼ੁਰੂ ਕਰਨਾ, ਇਹਨੇ ਪਹਿਲਾਂ ਐਕਸੈਪਟ ਹੀ ਨਹੀਂ ਕਰਨਾ, ਇਹਨੇ ਖੁਸ਼ਬੂ ਖੁਸ਼ਬੂ ਤੇ ਇਹਨੂੰ ਫਰਕ ਪੈਣਾ ਵੀ ਖੁਸ਼ਬੂ।
ਹਾਂਜੀ ਹਾਂਜੀ। ਐਕਸੈਪਟ। ਹਾਂਜੀ ਹਾਂ, ਬਿਲਕੁਲ।
ਉਹੀ ਤਾਂ ਹਾਲੇ ਤੇ ਇਹਨੂੰ ਪਾਣੀ ਹੁੰਦੀ।
ਨਿਆਣੇ ਨੇ ਜਿੱਦਾਂ ਹੁਣ ਕੋਈ ਵੀ ਬੱਚਾ ਲਾ ਲਓ, ਕਿਸ ਕਿਸੇ ਵੀ, ਚਲੋ ਚਾਹੇ ਕਿਸੇ ਇਨਸਾਨ ਦਾ ਲਾ ਲਓ, ਪਸ਼ੂ ਪੰਛੀ ਦਾ ਲਾ ਲਓ, ਹਨਾ ਜੀ,
ਹੂੰ। ਇਨਸਾਨ ਦਾ ਲਾ ਲਓ ਚਾਹੇ ਜਾਨਵਰਾਂ ਦਾ ਲਾ ਲਓ, ਕਾਸੇ ਦਾ ਵੀ।
ਹਾਂ
ਹਾਂ
ਉਹ ਖੁਸ਼ਬੂ ਨਾਲੇ ਪਛਾਣਦਾ ਜੀ ਇੱਕ ਦੂਜੇ ਨੂੰ।
ਹਾਂ
ਹਾਂ, ਖੁਸ਼ਬੂ ਨਾਲੇ, ਸਹੀ ਗੱਲ ਆ।
ਹੁਣ ਹੁਣ ਇਹ ਚਲੋ ਇੰਨਾ ਤਾਂ ਇਹਨੂੰ ਅੱਖਾਂ ਤੇ ਨਾ ਹਜੇ ਦਿਮਾਗ ਤੇ ਨਹੀਂ ਸਮਝਦੀ ਵੀ ਸ਼ਕਲ ਦੇਖ ਕੇ ਪਛਾਣ ਲੂਗੀ ਵੀ ਇਹ ਮੇਰੀ ਮਾਂ ਹੈ,
ਹਾਂ ਹਾਂ ਹਾਂ
ਹਾਂ,
ਇਹਨੇ ਤਾਂ ਖੁਸ਼ਬੂ ਗਲੇ ਪਛਾਣਨਾ ਜੀ।
ਹਾਂ ਹਾਂ।
ਖੁਸ਼ਬੂ ਨਾਲੇ।
ਹੂੰ। ਮੇਰੇ ਕੋਲ ਤਾਂ ਆ ਕੇ ਕਹਿੰਦੀ ਹੁਣ ਆਹ ਕਿਤੇ ਡੰਗਰਾਂ ਜਿਹਾਂ ਦੀ ਸਮੈਲ ਆਉਣ ਲੱਗ ਗਈ,
ਆਏ ਨਾ ਨਹੀਂ
ਤਾਂ ਹੀ ਰੋਣ ਲੱਗ ਗਈ।
ਨਹੀਂ ਨਹੀਂ, ਇਹੀ ਜੀ ਗੱਲ ਨਹੀਂ।
ਉਹ ਤਾਂ ਰੋਂਦੀ ਹੈ ਨਾ, ਜਦ ਰਵਿੰਦਰ ਲੜਦਾ ਹੁੰਦਾ ਤਾਂ ਉਹ ਸੁਣਦੀ ਹੁੰਦੀ ਸੀ ਢਿੱਡ 'ਚ ਮੇਰੇ, ਤਾਂ ਕਰਕੇ ਹੁਣ ਉਹਨੇ ਬਦਲੇ ਲੈਣੇ ਵੀ ਸਾਡਾ ਬਾਪ ਸਾਡੀ ਮਾਂ ਨਾਲ ਲੜਦਾ ਤਾ।
ਹੂੰ
ਹਾਂ, ਇਹ ਵੀ ਚੱਕਰ ਆ।
ਲੈ।
ਕਹਿੰਦੀ ਇਹੋ ਜਿਹੀਆਂ ਗੱਲਾਂ ਨਾ ਕਰੋ ਲੜਾਈ ਲੜੂਈ ਵਾਲੀ, ਰੋਣ ਲੱਗ ਗਈ ਸੀ ਉਹ।
ਹੂੰ ਹੂੰ
ਰਾਜ ਖੁੱਲਦੇ ਆ ਜਸਮੀਨ ਦੇ ਹੌਲੀ ਹੌਲੀ। ਇਹ ਦੱਸੇ ਕਰੂਗੀ ਆ ਕੇ ਸਾਨੂੰ ਇੱਕ ਮੌਜ ਹੋਊਗੀ।
ਹੂੰ।
ਆ ਦੀਦੀ ਨੇ ਤਾਂ ਹੋਰ ਗੱਲਾਂ ਦੀਆਂ ਗੱਲਾਂ ਐ ਜ਼ਰੂਰ ਪੁੱਛਿਆ ਕਰੂਗੀ, ਅੱਛਾ ਪੁੱਤ, ਮੰਮੀ ਪਾਪਾ ਲਾਤੇ ਤੇ ਉਹੀ ਪੁੱਛਿਆ ਕਰੂਗੀ ਪੱਕਾ।
ਹਾਂ ਜੀ, ਵੀ ਨਾਨੀ ਆਏ ਹੋਇਆ।
ਨਹੀਂ ਵੀ ਮੈਂ ਤਾਂ ਪੁੱਛਿਆ ਕਰੂੰਗੀ ਯਾਰ ਇਹ ਗੱਲ।
ਦੋ ਭਾਂਡੇ ਕਿੱਥੇ ਨਹੀਂ ਖੜਕਦੇ ਦਿਹਾੜੀ 'ਚ, ਤਿੰਨ
ਆਪਾਂ ਤਾਂ
ਬਿਲਕੁਲ,
ਤਿੰਨ ਵਾਰ ਤਾਂ ਅਸੀਂ ਲੜ ਲੈਂਦੇ ਹਾਂ।
ਆਪ ਤਾਂ ਜਿਵੇਂ ਦੇਖੀ, ਆਪ ਤਾਂ ਲੜਦੇ ਹੀ ਨਹੀਂ ਹੈਗੇ।
ਉਹ ਤਾਂ ਹੈਗਾ ਹੀ ਆ ਨਹੀਂ।
ਹਾਂ।
ਪਤਾ ਰਵਿੰਦਰ, ਆਪ ਤਾਂ ਚਾਹੇ ਇੱਕ ਦੂਜੇ ਦਾ ਸਿਰ ਪਾੜ ਦੋ, ਜਦ ਆਪਣੇ ਧੀ ਪੁੱਤ ਪਰਾਂ ਚ ਆਉਂਦੀ ਆ ਨਾ, ਫਿਰ ਤਾਂ ਐਂ ਜੀ ਕਰਦਾ ਵੀ ਚੰਟੀ ਬਣ ਜਾਓ। ਆ ਚੱਕਰ ਆ, ਤੈਨੂੰ ਨਹੀਂ ਪਤਾ।
ਹੂੰ, ਵਾਹ, ਸਾਨੂੰ ਪਤਾ।
ਮੰਮੀ ਨਾਲੇ ਦੇਖ, ਨਾਲੇ ਹਿੰਟ ਦੇਈ
ਤੈਨੂੰ ਤਾਂ ਕਿਹਾ ਹੁੰਦੇ ਹੈ।
ਕਰ ਨਾਲੇ ਕਰ
ਜਾਂਦੇ ਆ ਵੀ ਆਪ ਤਾਂ ਚਾਹੇ ਸਿਰ ਪਾੜ ਦੋ।
ਅਹ।
ਹਰਗੁਣ, ਦੇਖ ਲੈ ਨਾਨੀ ਕਿਆ ਕਹਿੰਦੀ ਆ, ਦੇਖ ਲਾ। ਵਾਹਿਗੁਰੂ।
ਆਪਣੇ ਤੇ ਜੇ ਜਿੰਨੀ ਮਰਜ਼ੀ ਲੜਾਈ ਹੋਈ ਜਾਵੇ, ਆਪਾਂ ਨੂੰ ਪਤਾ ਨਾਲੇ ਵੀ ਜੇ ਸ਼ਾਮ ਨੂੰ ਦੋ ਘੰਟੇ ਨੂੰ ਇੱਕ ਹੋ ਜਾਂਦੇ ਆ, ਪਰ ਜਦ ਧੀ ਪੁੱਤ ਦੇ ਪਰ ਕੋਈ ਆਂਚ ਆਉਂਦੀ ਆ ਨਾ, ਫਿਰ ਤਾਂ ਐਂ ਜੀ ਕਰਦਾ ਵੀ ਬਸ ਬਸ।
ਹਾਂਜੀ ਹਾਂ, ਨਹੀਂ ਹੋ ਜਾਂਦਾ ਜੀ, ਹਾਂ ਬਿਲਕੁਲ ਜੀ।
ਇਹ ਇਹ ਰਿਸ਼ਤਾ ਹੀ ਇਹੋ ਜਿਹਾ ਹੁੰਦਾ ਜੀ, ਹਨਾ।
ਚਲੋ ਇਹ ਦੋ ਭਾਂਡੇ ਖੜਕਦੇ ਚੰਗੇ ਲੱਗਦੇ ਹੁੰਦੇ ਆ।
ਹਾਂ,
ਹਾਂਜੀ ਹਾਂ ਹਾਂ।
ਹਾਂ।
ਉਹੀ ਤਾਂ ਹੈ।
ਮੈਂ ਤਾਂ ਫਿਰ ਮੇਰਾ ਬਸ ਨਹੀਂ ਚੱਲਦਾ, ਮੈਂ ਤਾਂ ਦੰਦੀ ਵੜਦੀ ਰਵਿੰਦਰ ਦੇ ਫਿਰ। ਜਦ ਮੈਨੂੰ ਗੁੱਸਾ ਆਉਂਦਾ, ਮੈਂ ਕਿਆ ਕਰਾਂ, ਮੈਂ ਚੁੱਪ ਕਰਾਂ, ਮੈਂ ਦੰਦੀ ਵੱਢਾਂ ਰਵਿੰਦਰ ਨੂੰ, ਚੁੱਪ ਕਰੂੰਗਾ।
ਚੱਲ ਕੋਈ ਨਾ।
ਦੇਖੀ ਦੰਦ ਕੋ ਟੀਕਾ ਟੂਕਾ ਲਵਾ ਲਈ, ਖੂਨ ਤਾਂ ਹੀ ਚੱਲਿਆ
ਚੱਲੀ ਜਾਂਦਾ ਇਹਨਾਂ ਤਾਂ। ਹਾਂ, ਫੋਨ ਚੱਲਿਆ ਤਾਂ।
ਸ਼ਾਇਦ ਚੱਲ ਗਿਆ ਕੀ ਲੋੜ ਹੈ।
ਹਾਂ, ਇੱਕ ਵਾਰ ਚਲਾਉਂਗੀ, ਇੱਕ ਵਾਰ ਚਲਾਉਂਗੀ ਜੀ ਤੁਹਾਡੇ।
ਨਾ। ਹੁਣ ਤਾਂ ਸਪੋਰਟਰ ਆ ਗਈ, ਹੋਰ ਗੱਲਾਂ ਦੀਆਂ ਗੱਲਾਂ।
ਹਾਂ।
ਧੀਆਂ ਬਾਪ ਨੂੰ ਨੀ ਕੁਛ ਕਹਿਣ ਦਿੰਦੀਆਂ। ਜੇ ਮੈਂ ਖਾਂਦੀ, ਜਿਹੜੇ ਕਹਿੰਦੀ ਮੇਰਾ ਪਾਪਾ ਏ।
ਹੂੰ ਹੂੰ
ਨਹੀਂ, ਕਈ ਮਾਂ ਨੂੰ ਵੀ ਨਹੀਂ ਕਹਿਣ ਦਿੰਦੀ ਆ ਸੰਦੀਪ, ਆਏ ਵੀ ਨਾ ਕਹਿ, ਦੇਖੀ ਨਾ ਖੜੀ ਹੋ ਜਾਏਗਾ ਨਾ, ਪਾਪਾ ਮੰਮਾ ਲਾ ਲੱਗਦਾ।
ਆ ਮੈਂ ਦੇਖੀ ਜੈਸਮੀਨ ਸਾਰੇ ਨਾਲ ਜ਼ਿਆਦਾ ਪਾਪਾ ਦੀ ਸਾਈਡ ਦਿੰਦੀ ਆ।
ਇਹ ਹਾਂ ਜਸ।
ਹਾਂ, ਦਵਾਈ ਦਵਾਉਣ ਨੂੰ ਮੈਂ ਹੀ ਕਹਿੰਦੀ ਨਹੀਂ ਪਾਪਾ ਨੂੰ, ਮੰਮੀ ਨੂੰ ਦਵਾਈ ਦਵਾ।
ਬਸ ਕਰ, ਉਹ ਗੱਲ ਵੱਖਰੀ ਐ ਪ੍ਰਭੂ।
ਹੂੰ।
ਹੁਣ ਜਿਹਦੇ ਨਾਲ ਜ਼ਿਆਦਾ ਪਿਆਰ ਹੈ ਨਾ, ਸਾਡਾ ਚਾਚਾ, ਸਾਡਾ ਬਾਪ, ਤਾਂ ਹੀ ਆ।
ਹੂੰ।
ਹੂੰ, ਉਹ ਤਾਂ ਹੈਗਾ ਹੀ ਆ।
ਹਾਂ।
ਹੁਣ ਮੈਂ ਜਾਣਾ ਜੀ ਰੋਪੜ।
ਹੂੰ।
ਯਾਰ ਹਾਂ, ਰੌਣਕ
ਹਾਂ, ਰੋਪੜ ਜਾ ਕੇ ਦੇਖਦਾ।
ਅੱਜ ਹਾਂ ਨਹੀਂ, ਅੱਜ ਹੈ ਬਾਜ਼ਾਰ ਮਾ ਰੌਣਕ, ਜਾਂ ਮੈਂ ਸਵੇਰੇ ਦੁੱਧ ਪਾ ਕੇ ਆਣਾ ਜੀ,
ਸ਼ੌਣਕ ਲੱਗੀ ਵੀ ਹੋਣੀ ਮਾੜੀ ਮੋਟੀ ਕੁਛ।
ਹਾਂ।
ਤੇ ਉੱਥੇ ਤਾਂ ਬਹੁਤ ਅੱਜ ਤਾਂ ਕਹਿ ਜ਼ਿਆਦਾ ਕਹਿ ਲਓ ਵੀ ਬਸ ਬੰਦੇ ਤਾਂ ਥੋੜੇ ਬਹੁਤ ਹੀ ਦਿਖਦੇ ਜੀ।
ਹੂੰ।
ਹੱਥ ਐਂ ਕਰੇ ਵੀ ਕਿਸੇ ਨੇ ਮਹਿੰਦੀ ਲਵਾ ਕੇ, ਕੋਈ ਐਂ ਕਰੀ ਜਾਂਦੀ ਆ, ਬਸ ਆਹੀ ਕੁਝ ਚੱਲੀ ਜਾਂਦਾ ਜੀ ਬਾਜ਼ਾਰ।
ਹਾਂ। ਨਾ ਗੱਲ ਹੈ ਇੱਕੜੀ ਲੱਗਦਾ ਮੈਨੂੰ ਹਾਲਾਤ। ਚਲੋ।
ਨਹੀਂ, ਆ ਜਿਹੜੇ ਤਿਉਹਾਰ ਆ, ਇਹੀ ਚੀਜ਼ਾਂ ਲਈ ਸ਼ਗਨ ਬਗੈਰ ਕਰਨ ਲਈ।
ਹਾਂ
ਹਾਂ,
ਕਈ
ਨਹੀਂ ਇਹ ਤਾਂ ਹੈ
ਚਲੋ।
ਕਰਦੇ ਆ, ਕਈ ਨਹੀਂ ਕਰਦੇ।
ਹਾਂ
ਨਹੀਂ, ਕਹਿਣ ਦਾ ਮਤਲਬ ਚਲੋ ਦੋ ਮਿੰਟ ਦਾ ਹੱਥ
ਉਹ ਚੱਲ ਆਪਣੇ
ਮੈਂ ਮੈਂ ਬੇਬਸ ਆ ਨਾ ਇਸ ਵਾਰੀ, ਸਰਦਾਰ ਜੀ ਤਾਂ ਖੁਸ਼ ਆ।
ਵੀ ਰੌਣ
ਨਾ ਬੇਬਸ ਦਾ ਮਤਲਬ ਕਿਆ
ਲੈ ਦੱਸ।
ਵੀ ਨਹੀਂ ਮੈਂ ਲੈ ਕੇ ਜਾਣਾ ਤਾਂ ਰਵਿੰਦਰ ਨੂੰ ਮੰਮੀ ਨੂੰ
ਆਪਣੇ। ਹਾਂ
ਹਾਂ, ਇਹ ਕਹਿਣਾ ਚਾਹੁੰਦੀ ਆ ਮੈਂ।
ਵੀ ਚੱਲ ਚੱਲੀਏ ਬਾਜ਼ਾਰ ਨੂੰ, ਮਹਿੰਦੀ ਲਵਾ ਲਿਆ।
ਚੱਲ ਹੁਣ ਜੈਸਮੀਨ ਦੀ ਅੱਖ ਨਾਲ ਤੁਸੀਂ ਦੇਖੋ ਜੀ ਬਾਜ਼ਾਰ ਦੀਆਂ ਰੌਣਕਾਂ ਸ਼ੌਣਕਾਂ
ਹਾਂਜੀ।
ਹਾਂ।
ਕਿਵੇਂ ਚੱਲਦਾ ਬਲੌਗ ਅੱਗੇ। ਬਲੌਗ ਨਾਲ ਬਣੇ ਰਹੋ ਤੁਸੀਂ।